ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆ ਹੜ੍ਹ ਆਏ ਹੋਏ ਨੇ, ਉਹਨਾਂ ਦੇ ਵਿੱਚ ਜਿਹੜਾ ਗੁਰੂ ਘਰ ਸ- ਚਰਨ ਕਮਲ ਸਾਹਿਬ ਬੰਗਿਆਂ ਤੋਂ ਐਸਜੀਪੀਸੀ ਦੇ ਵੱਲੋਂ ਲੰਗਰ ਜਿਹੜਾ ਆ ਉਹ ਤਿਆਰ ਕਰਕੇ ਇਹ ਹਰੇਕ ਥਾਂ ਤੇ ਜਿੱਥੇ ਜਿੱਥੇ ਬੰਨਾਂ ਤੇ ਲੋੜ ਪੈਂਦੀ ਆ, ਉੱਥੇ ਲਿਆਇਆ ਜਾ ਰਿਹਾ ਹੈ। ਜਿੱਦਾਂ ਤਲਵੰਡੀ ਸੀਬੂ, ਤਾਜੋਵਾਲ ਮੰਡਾਲਾ, ਢੈਂਗਰਪੁਰ ਤੇ ਪੰਦਲਾਵਲ, ਸਾਰੇ ਥਾਂ ਤੇ ਪਹੁੰਚਾਇਆ।
ਤਾਜੋਵਾਲ ਮੰਡਾਲਾ, ਢੈਂਗਰਪੁਰ,
ਹੋਰ ਵੀ ਜਿੱਥੇ ਲੋੜ ਹੋਊਗੀ, ਐਸਜੀਪੀਸੀ ਵੱਲੋਂ ਇਹ ਜਿਹੜਾ ਲੰਗਰ ਆ ਪਹੁੰਚਦਾ ਕੀਤਾ ਜਾਊਗਾ। ਸ- ਸਰਦਾਰ ਅ, ਆਪਣੇ ਪ੍ਰਧਾਨ ਧਾਮੀ ਸਾਹਿਬ ਵੱਲੋਂ ਸਖਤ ਨਿਰਦੇਸ਼ ਨੇ ਕਿ ਵੀ ਜਿੱਥੇ ਵੀ ਲੰਗਰ ਦੀ ਲੋੜ ਆ, ਵੱਧ ਤੋਂ ਵੱਧ ਉੱਥੇ ਪਹੁੰਚਾਇਆ ਜਾਵੇ। ਬਾਕੀ ਜੋ ਨਗਰ ਨਿਵਾਸੀ ਨੇ, ਸਰਦਾਰ ਪ੍ਰਦੀਪ ਸਿੰਘ ਹੁਣੀ ਤੇ ਆਪਣੇ ਭਾਲਟੇ ਤੋਂ ਸਰਦਾਰ ਗੁਰਚਰਨ ਸਿੰਘ ਹੁਣੀ, ਇਹ ਵੀ ਬਹੁਤ ਵੱਡਾ, ਹੋਰ ਵੀ ਸਾਰੀ ਸੰਗਤ ਬਹੁਤ ਵੱਡਾ, ਤੇ ਇੱਧਰ ਆਪਣੇ ਕਨਗੋ ਸਾਹਿਬ ਪਰਮਿੰਦਰ ਸਿੰਘ ਜੀ, ਇਹ ਵੀ ਬਹੁਤ ਵੱਡਾ ਆਪਣਾ ਸਾਥ ਦੇ ਰਹੇ ਨੇ, ਨਿਭਾ ਰਹੇ ਨੇ।
ਪੰਜਾਹ ਹਜ਼ਾਰ
ਪੰਜ ਸੌ ਲੀਟਰ।
ਲੀਟਰ ਬਾਦਲ ਸਾਹਿਬ ਵੱਲੋਂ ਵੀ ਡੀਜ਼ਲ ਜਿਹੜਾ ਉਹ ਦਿੱਤਾ ਗਿਆ ਆ, ਜ- ਜ- ਦੱਸਣ ਅਨੁਸਾਰ ਇਹ ਲੋੜ ਪਈ ਤਾਂ ਕਨਗੋ ਸਾਹਿਬ ਦੱਸਦੇ ਵੀ ਹੋਰ।
ਫੇਰ ਲੋੜ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹੜ੍ਹ ਪੀੜਤਾਂ ਕਰਕੇ ਜੋ ਇੱਥੇ ਬੰਨ੍ਹ ਦੇ ਉੱਤੇ ਪਹੁੰਚੇ ਆ, ਬੰਨ੍ਹ ਦਾ ਵੀ ਜਾਇਜ਼ਾ ਲਿਆ ਤੇ ਸ਼੍ਰੋਮਣੀ ਕਮੇਟੀ ਵੱਲੋਂ ਜੋ ਲੰਗਰ ਆ ਉਹ ਵੀ ਇੱਥੇ ਪਹੁੰਚਾਇਆ ਗਿਆ। ਜਿੱਥੇ ਜਿੱਥੇ ਵੀ ਲੋੜ ਆ, ਉੱਥੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਸ- ਵੱਲੋਂ ਲੰਗਰ ਜਿਹੜਾ ਉਹ ਪਹੁੰਚਾਇਆ ਜਾਂਦਾ। ਹੋਰ ਵੀ ਜਿਹੜਾ ਇੱਥੋਂ ਜਿੱਦਾਂ ਅ ਭਾਜੀ ਹੁਣੀ ਖੜ੍ਹੇ ਨੇ, ਪਿੰਦਰ ਸੂਰਜ ਹੁਣੀ, ਇਹਨਾਂ ਨੇ ਵੀ ਬਥੇਰਾ ਸਾਥ ਦਿੱਤਾ। ਡੀਸੀ ਸਾਹਿਬ ਵੱਲੋਂ ਵੀ, ਸਾਡੇ ਐਸਜੀਪੀਸੀ ਵੱਲੋਂ ਪ੍ਰਧਾਨ ਸਾਹਿਬ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਕਿ ਜੋ ਕਿ ਹੁਣ ਮੁਲਾਜ਼ਮਾਂ ਨੇ ਵੀ ਅ, ਪੈਸੇ ਜਿਹੜੇ ਇਕੱਠੇ ਕਰਕੇ ਬਹੁਤ ਵੱਡਾ ਫੰਡ ਜਿਹੜਾ ਐਸਜੀਪੀਸੀ ਵੱਲੋਂ ਉਹ ਵੀ ਦਿੱਤਾ ਗਿਆ ਹੜ੍ਹ ਪੀੜਤਾਂ ਲਈ। ਬਾਕੀ ਆ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਨਾਲ ਆ ਕੇ ਖੜ੍ਹੇ ਨੇ। ਬਾਕੀ ਪ੍ਰਦੀਪ ਸਿੰਘ ਹੁਣੀ ਮਿਰਜ਼ਾਪੁਰ, ਸਰਦਾਰ ਗੁਰਚਰਨ ਸਿੰਘ ਹੁਣੀ, ਭਾਈ ਪਰਮਿੰਦਰ ਸਿੰਘ ਸੂਤ ਹੁਣੀ, ਹੋਰ ਆ ਲਾਲੇ ਵਾਲੇ ਵਾਲੇ ਭਰਾ ਖੜ੍ਹੇ ਨੇ ਜਿਹੜੇ ਭੱਜ ਨੱਠ ਕੇ ਜਿਨ੍ਹਾਂ ਨੇ ਸਾਰਾ ਥੈਲੇ ਦਾ ਜਾਂ ਜੋ ਵੀ ਪ੍ਰਬੰਧ ਕਰਕੇ ਇੱਥੇ ਬਹੁਤ ਵੱਡਾ ਪ੍ਰਬੰਧ ਕਰਕੇ ਜਿਹੜਾ ਇਹਨੂੰ ਟੁੱਟਣ ਤੋਂ ਹਜੇ ਰੋਕਿਆ ਗਿਆ ਹੈ। ਬਹੁਤ ਇਹਨਾਂ ਦਾ ਵੀ ਧੰਨਵਾਦ, ਲਾਗੇ ਲਾਗੇ ਪਿੰਡਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਰੋਨਾ ਦੇ ਟਾਈਮ ਵੀ ਜਦੋਂ ਬੜੀ ਵੱਡੀ ਮਾਰ ਪਈ ਤਾਂ ਐਸਜੀਪੀਸੀ ਨੇ ਬਹੁਤ ਵੱਡਾ ਰੋਲ ਜਿਹੜਾ ਉਹ ਅਦਾ ਕੀਤਾ। ਜਿੱਥੇ ਜਿੱਥੇ ਵੀ ਪ੍ਰਸ਼ਾਦੇ ਦੀ ਲੋੜ ਆ ਜਾਂ ਆਪਣੀਆਂ ਸਰਾਵਾਂ ਆ, ਉਹ ਰਹਿਣ ਵਾਸਤੇ ਜਾਂ ਉਹਨਾਂ ਨੂੰ ਰੱਖਣ ਵਾਸਤੇ ਬਹੁਤ ਵੱਡਾ ਪ੍ਰਬੰਧ ਜੋ ਐਸਜੀਪੀਸੀ ਨੇ ਕਰੋਨਾ ਦੇ ਟਾਈਮ ਵੀ ਕੀਤਾ ਤੇ ਹੁਣ ਹੜ੍ਹ ਪੀੜਤਾਂ ਦੇ ਵੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਇਸ ਹੜ੍ਹ ਦੀ ਸਥਿਤੀ ਦੇ ਵਿੱਚ ਸਾਰੇ ਹੀ ਜਿੰਨਾ ਜੋਗਾ ਜਿਹੜਾ ਵੀ ਹੈਗਾ ਉਹ ਸਾਥ ਦੇ ਰਿਹਾ ਆ। ਬਹੁਤ ਬਹੁਤ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੋ ਇੱਥੇ ਤਿਲ ਫੁੱਲ ਜਿਹੜਾ ਚੀਜ਼ਾਂ ਉਹ ਭੇਜਦੇ ਆ। ਜੋ ਵੀ ਬਾਕੀ ਇਹ- ਇਹਨਾਂ ਨੂੰ ਪਤਾ ਸਰਦਾਰ ਪ੍ਰਦੀਪ ਸਿੰਘ ਉਹਨਾਂ ਨੂੰ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਉਹ ਸਾਰੀ ਸੰਗਤਾਂ ਨੂੰ, ਜਿੰਨੇ ਐਨ ਆਰ I ਵੀਰ ਆ, ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਜੋ ਕਿ ਇਹ ਬੰਨ੍ਹ ਦੀ ਸਥਿਤੀ ਆ, ਇਹਦਾ ਜਿਹੜਾ ਸਾਰਾ ਕੰਮ ਆ ਉਹ ਚੱਜ ਨਾਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਬਾਈ।
ਵਧੀਆ ਚੱਲ।
ਪਿਆਰ, ਸਤਿਕਾਰ, ਏਕਤਾ, ਭਾਈਚਾਰਾ, ਆਪਸੀ ਮਿਲਵਰਤਨ।